ਔਰ ਜਿੱਦਾਂ ਨਾ ਪਿੱਤਲ ਦੀਆਂ ਗੋਲੀਆਂ ਦੇ ਵਿੱਚ ਰਬੜ ਭਰ ਕੇ ਮਾਰਦੇ, ਜਿਹੜੀਆਂ ਚੱਲੀਆਂ ਗੋਲੀਆਂ ਦੇ ਖੋਲ ਹੁੰਦੇ ਆ ਨਾ ਉਹਦੇ ਵਿੱਚ, ਉਹਦੇ ਨਾਲ ਫਿਰ ਸੱਟ ਜ਼ਿਆਦਾ ਲੱਗਦੀ ਆ। ਉਹਨੇ ਮੇਰੀ ਹੱਡੀ ਨੂੰ ਫ੍ਰੈਕਚਰ ਕਰ ਦਿੱਤਾ ਔਰ ਉਹ ਅੰਦਰਲੇ ਪਾਸੇ ਛੋਟਾ ਜਿਹਾ ਹੋਲ ਹੋਇਆ, ਉਹਦੇ ਕਰਕੇ ਜਿਹੜੀ ਆ ਸਪਾਈਲਿੰਗ ਆ ਉਹਦੇ ਕਰਕੇ ਹੋਈ ਆ, ਹੱਡੀ ਤੇ ਸੱਟ ਲੱਗਣ ਕਰਕੇ ਸੋਜ ਪਈ ਆ। ਅੱਜ ਹੋ ਇਹ ਰਿਹਾ ਕਿ ਜਿੱਥੇ ਦੇਸ਼ ਨੇ ਪ੍ਰਗਤੀ ਕਰਨੀ ਸੀਗੀ ਉੱਥੇ ਇੱਕੋ ਹੀ ਜੰਗ ਲੜੀ ਜਾ ਰਹੀ ਆ, ਜਾਂ ਹਿੰਦੂ ਸਿੱਖ ਦੀ ਆ, ਜਾਂ ਹਿੰਦੂ ਮੁਸਲਮਾਨ ਦੀ ਆ, ਜਾਂ ਹਿੰਦੂ ਈਸਾਈ ਦੀ ਆ। ਉਹ ਜੰਗ ਤੁਸੀਂ ਪਿੰਡਾਂ 'ਚ ਚਲੇ ਜਾਓ, ਸਾਡੇ ਪਿੰਡਾਂ ਦਾ ਭਾਈਚਾਰਾ, ਗੁਰਦੁਆਰੇ ਅਖੰਡ ਪਾਠ ਹੋਵੇ, ਸਾਡੀਆਂ ਪੰਡਤਾਂ ਦੀਆਂ ਬੀਬੀਆਂ ਲੰਗਰ ਬਣਾਉਂਦੀਆਂ, ਅਸੀਂ ਛਕਦੇ ਆ, ਸਾਡੇ 'ਚ ਇਹ ਗੱਲ ਹੀ ਹੈ ਨਹੀਂ। ਅਸੀਂ ਕਰੋਨਾ ਕਾਲ ਦੇ ਵਿੱਚ ਵੀ ਖੇਤੀ ਜਿਹੜੀ ਆ ਸਾਡੀ ਉਹ ਬੰਦ ਨਹੀਂ ਹੋਈ। ਅਸੀਂ ਲੋਕਾਂ ਨੂੰ ਘਰਾਂ ਦੇ ਵਿੱਚ ਬੈਠਿਆਂ ਲੰਗਰ ਦਿੱਤਾ ਔਰ ਦੇਸ਼ ਨਹੀਂ ਵਿਦੇਸ਼ਾਂ 'ਚ ਵੀ ਦਿੱਤਾ, ਔਰ ਅਸੀਂ ਆਕਸੀਜਨ ਦਾ ਵੀ ਪ੍ਰਬੰਧ ਕਰਕੇ ਦਿੱਤਾ। ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਸਾਨੂੰ ਮੌਕਾ ਤਾਂ ਦਿਓ ਇੱਕ, ਸਾਨੂੰ ਆਜ਼ਾਦੀ ਤਾਂ ਦਿਓ, ਸਾਨੂੰ ਫਰੀਡਮ ਤਾਂ ਦਿਓ ਵੀ ਭਾਈ ਅਸੀਂ ਤੁਹਾਡੇ ਲਈ ਸਪੋਰਟ ਤੇ ਖੜੇ ਹਾਂ, ਸਬਸਿਡੀਆਂ ਨੇ, ਸਾਰਾ ਕੁਝ ਆ, ਤੁਸੀਂ ਕਰਕੇ ਵਿਖਾਓ ਇੱਕ ਵਾਰੀ, ਅਸੀਂ ਕਰਕੇ ਵਿਖਾਵਾਂਗੇ। ਸਾਡੀਆਂ ਜਿਹੜੀਆਂ ਚੀਜ਼ਾਂ ਨਹੀਂ ਇੱਥੇ ਪੈਦਾ ਹੁੰਦੀਆਂ ਅਸੀਂ ਉਹ ਵੀ ਕਰ ਦਿਆਂਗੇ।
ਤੇਰਾਂ ਫਰਵਰੀ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸੀਗਾ, ਸ਼ੰਭੂ ਬੈਰੀਅਰ ਤੇ ਸਾਰਿਆਂ ਨੇ ਦੇਖਿਆ ਕਿ ਜੋ ਘਟਨਾਵਾਂ ਉੱਥੇ ਅੱਜ ਤੱਕ ਵਾਪਰ ਰਹੀਆਂ। ਸਾਡੇ ਨਾਲ ਹਲਕਾ ਫਿਲੌਰ ਦੇ ਪਿੰਡ ਮੁਠੱਡਾ ਕਲਾਂ ਦੇ ਢਾਡੀ ਇਕਬਾਲ ਸਿੰਘ ਖਾਲਸਾ ਹੋਣੀ ਮੌਜੂਦ ਨੇ, ਜਿਹੜੇ ਉਸ ਦਿਨ ਉਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਗਏ ਸੀਗੇ ਤੇ ਜ਼ਖਮੀ ਵੀ ਹੋ ਕੇ ਆਏ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਢਾਡੀ ਇਕਬਾਲ ਸਿੰਘ ਬੈਂਸ, ਪਿੰਡ ਰਸੂਲਪੁਰ, ਤਹਿਸੀਲ ਫਿਲੌਰ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਬਲਾਕ ਮੀਤ ਪ੍ਰਧਾਨ।
ਹੂੰ ਖਾਲਸਾ ਜੀ, ਸਿਰ ਦੇ ਉੱਪਰ ਅਸੀਂ ਦੇਖਦੇ ਪਏ ਹਾਂ, ਅੱਖਾਂ ਤੇ ਵੀ ਸੱਟਾਂ ਹੈ, ਸਿਰ ਦੇ ਉੱਤੇ ਪੱਟੀ ਬੰਨੀ ਹੋਈ ਹੈ। ਕਦੋਂ ਦਾ ਵਾਕਿਆ ਇਹ? ਸੇਮ ਡੇ ਤੁਸੀਂ ਗਏ ਆ ਇੱਥੋਂ ਜਦੋਂ ਇਹ ਜ਼ਖਮੀ ਹੋਏ ਆ ਤੁਸੀਂ ਉੱਥੇ?
ਹਾਂਜੀ, ਤੇਰਾਂ ਤਰੀਕ ਨੂੰ ਲੰਗਰ ਲਾਇਆ ਗਿਆ ਇੱਥੇ, ਬਾਰਾਂ ਤਰੀਕ ਨੂੰ, ਤੇ ਤੇਰਾਂ ਨੂੰ ਉੱਥੇ ਪਹੁੰਚ ਹੋਈ ਆ। ਜਦੋਂ ਤੇਰਾਂ ਨੂੰ ਇਹ ਪਹੁੰਚੇ ਆ, ਅਸੀਂ ਵੀ ਨਾਲੇ ਹੀ ਸਾਨੂੰ ਯੂਨੀਅਨ ਦਾ ਸਵੇਰੇ ਸੰਦੇਸ਼ ਆ ਗਿਆ ਵੀ ਆਪਾਂ ਸਪੋਰਟ ਕਰਨੀ ਆ, ਤੇ ਅਸੀਂ ਗੱਡੀਆਂ ਭਰ ਕੇ ਜਿੰਨੀਆਂ ਸਾਡੇ ਤੋਂ ਵੱਧ ਤੋਂ ਵੱਧ ਹੋ ਸਕੀਆਂ ਸੱਠ ਪੈਂਹਠ ਗੱਡੀਆਂ ਅਸੀਂ ਲੈ ਕੇ ਗਏ ਆ। ਉੱਥੇ ਪਹੁੰਚਿਆ, ਰਾਏ ਸਾਹਿਬ ਵੀ ਸਾਡੇ ਨਾਲ ਹੀ ਸੀਗੇ, ਇਕੱਠੇ ਗਏ ਆ ਅਸੀਂ। ਜਦੋਂ ਸਾਡੀ ਪਹੁੰਚ ਹੋਈ ਆ ਤੇ ਅਸੀਂ ਉਹਨਾਂ ਤੋਂ ਪਹਿਲਾਂ ਪਹੁੰਚ ਗਏ, ਕਿਉਂਕਿ ਉਹਨਾਂ ਦਾ ਕਾਫਲਾ ਟਰਾਲੀਆਂ ਦਾ ਸੀ, ਸਾਡਾ ਗੱਡੀਆਂ ਦਾ ਸੀ। ਪਹੁੰਚ ਗਏ ਤੇ ਰਾਏ ਸਾਹਿਬ ਕਹਿੰਦੇ ਵੀ ਜਦੋਂ ਆਉਂਦੇ ਆ ਤਾਂ ਆਪਾਂ ਕਾਰਵਾਈ ਪਾਉਣੀ ਆ, ਉਹਨਾਂ ਦਾ ਹੁਕਮ ਆ ਵੀ ਆਪਾਂ ਇਹ ਜਿਹੜਾ ਬੈਰੀਕੇਡ ਆ ਤੋੜ ਦੇਣਾ।
ਹੂੰ
ਤੇ ਜਦੋਂ ਬੈਰੀਕੇਡ ਤੋੜਨ ਦੇ ਲਈ ਅੱਗੇ ਗਏ ਆ ਤਾਂ ਇੰਨਾ ਨਹੀਂ ਸੀ ਪਤਾ ਵੀ ਉਹਨਾਂ ਨੇ ਇਹ ਜਿਹੜਾ ਗੋਲੀਬਾਰੀ ਦਾ ਸਿਸਟਮ ਵੀ ਕੀਤਾ ਆ। ਜਦੋਂ ਟਰੈਕਟਰ ਪੈਣ ਲੱਗੇ ਆ ਨਾ, ਪਹਿਲਾਂ ਟਰੈਕਟਰ ਪੈਣ ਲੱਗਿਆ, ਉਹ ਉਸੇ ਵੇਲੇ ਉਹਨਾਂ ਨੇ ਸ਼ੁਰੂ ਕਰਤਾ ਸੀ ਕੰਮ।
ਹੂੰ
ਟਰੈਕਟਰਾਂ ਦੇ ਮਰਗਾਟਾਂ 'ਚ, ਟਾਇਰਾਂ 'ਚ ਗੋਲੀਆਂ ਮਾਰਨ ਲੱਗ ਪਏ ਸੀ, ਕਿਉਂਕਿ ਟਾਇਰ ਤੇ ਮਰਗਾਟ ਜਿਹੜਾ ਆ, ਜਿੱਦਾਂ ਟਰੈਕਟਰ ਦਾ ਸ਼ੀਸ਼ਾ ਜਾਂ ਤੋੜਨਾ ਜਾਂ ਉਹਦਾ ਕੋਈ ਨੁਕਸਾਨ ਕਰਨਾ, ਉਹ ਫਿਰ ਰਬੜ ਦੀ ਗੋਲੀ ਨਹੀਂ ਕਰਦੀ, ਉਹ ਫਿਰ ਪੱਕੀਆਂ ਨਾਲ ਹੀ ਕੰਮ ਹੁੰਦਾ। ਉਹ ਪੱਕੀਆਂ ਗੋਲੀਆਂ ਜਿਹੜੀਆਂ ਉਹ ਵਰਕਰਾਂ ਦੇ ਵੀ ਲੱਗੀਆਂ।
ਹੂੰ
ਉਹਨਾਂ 'ਚ ਇੱਕ ਮੈਂ ਵੀ ਆ, ਮੇਰੇ ਤਿੰਨ ਵੱਜ ਕੇ ਪੰਦਰਾਂ ਕੁ ਮਿੰਟ ਤੇ ਲੱਗੀ ਆ।
ਹੂੰ ਅੱਛਾ, ਉੱਥੇ ਮਾਹੌਲ ਜਿਹੜਾ ਆ ਕਾਫੀ ਤਣਾਅਪੂਰਨ ਬਣਿਆ ਹੋਇਆ ਸੀਗਾ, ਜਿਵੇਂ ਹੁਣ ਹੰਝੂ ਗੈਸ ਦੇ ਲਗਾਤਾਰ ਉੱਥੇ ਛੱਡੇ ਜਾ ਰਹੇ ਸੀਗੇ, ਗੋਲੇ ਛੱਡੇ ਜਾ ਰਹੇ, ਡਰੋਨ ਰਾਹੀਂ ਛੱਡੇ ਜਾ ਰਹੇ ਸੀਗੇ। ਤੁਹਾਡੀ ਜਥੇਬੰਦੀ ਨੇ ਜਿਹੜਾ ਸਮਰਥਨ ਵੀ ਕੀਤਾ ਸੀ, ਕਿਉਂਕਿ ਪਹਿਲਾਂ ਪੰਧੇਰ ਸਾਹਿਬ ਹੁਣ ਜਦੋਂ ਚੱਲ ਰਹੇ ਸੀ, ਉਹਦਾ ਕਾਫਲੇ ਨਾਲ ਜਿਹੜਾ ਲੰਗਰ ਦੇ ਪ੍ਰਬੰਧ ਜਿਹੜੇ ਆ ਭਾਰਤ ਕਿਸਾਨ ਯੂਨੀਅਨ ਦੁਆਬਾ ਵੱਲੋਂ ਫਗਵਾੜੇ 'ਚ ਕੀਤਾ ਜਾਣਾ ਸੀ, ਜਿਹੜਾ ਉਹਨਾਂ ਦਾ ਉੱਥੇ ਲੰਗਰ ਪਾਣੀ ਛਕਾਉਣਾ ਸੀਗਾ ਜਿਹੜੇ ਸੰਗਤਾਂ ਨੇ।
ਦੁਆਬਾ ਨੇ ਕੀਤਾ, ਇੱਥੇ ਕੀਤਾ ਵੀ ਗਿਆ, ਫਤਿਹਗੜ੍ਹ ਸਾਹਿਬ ਵੀ ਲੈ ਕੇ ਗਏ ਆ ਨਾਲ, ਫਤਿਹਗੜ੍ਹ ਸਾਹਿਬ ਵੀ ਲੈ ਕੇ ਗਏ।
ਹੂੰ ਤੇ ਸਮਰਥਨ ਵੀ ਆਪਾਂ ਸੇਮ ਡੇ ਦਿੱਤਾ ਸੀ।
ਹਾਂਜੀ, ਸੇਮ ਡੇ ਹੀ ਦਿੱਤਾ, ਜਿੱਦਣ ਇੱਥੇ ਇੱਥੇ ਹੀ ਫਗਵਾੜੇ ਦੇ ਵਿੱਚ ਹੀ ਐਲਾਨ ਕਰ ਦਿੱਤਾ ਸੀ ਵੀ ਅਸੀਂ ਸਮਰਥਨ ਦੇਵਾਂਗੇ, ਔਰ ਉਹ ਰਾਏ ਸਾਹਿਬ ਉਹਨਾਂ ਨੇ ਜੋ ਕਿਹਾ ਉਹ ਯੂਨੀਅਨ ਨੇ ਉਹਨੂੰ ਪੂਰਾ ਕੀਤਾ। ਔਰ ਅੱਜ ਵੀ ਗੱਡੀਆਂ ਸਾਡੀਆਂ ਰੋਜ਼ ਨਿਰੰਤਰ ਅੱਠ ਤੋਂ ਦਸ ਗੱਡੀਆਂ ਰੋਜ਼ ਜਾਂਦੀਆਂ ਵਾ।
ਅੱਛਾ ਖਾਲਸਾ ਜੀ, ਫਿਰ ਹੁਣ ਸੱਟ ਕਿੰਨੇ ਕੁ ਹੈਗੀ ਹੈ? ਕੀ ਤੁਹਾਡੇ ਕੀ ਇੱਥੇ ਟੀਜ਼ਰ ਗੈਸ ਵੱਜੀ ਹੈ ਜਾਂ ਉਹ ਜਿਹੜੇ ਦੱਸਦੇ ਪਏ ਕਿ ਗੋਲੀ ਹੈ ਜਾਂ ਰਬੜ ਦੇ ਜਿਹੜੇ ਉੱਥੇ ਫਾਇਰ ਕੀਤੇ ਜਾ ਰਹੇ ਉਹ?
ਨਹੀਂ, ਉਹ ਜਿੱਦਾਂ ਨਾ ਪਿੱਤਲ ਦੀਆਂ ਗੋਲੀਆਂ ਦੇ ਵਿੱਚ ਰਬੜ ਭਰ ਕੇ ਮਾਰਦੇ, ਜਿਹੜੀਆਂ ਚੱਲੀਆਂ ਗੋਲੀਆਂ ਦੇ ਖੋਲ ਹੁੰਦੇ ਆ ਨਾ ਉਹਦੇ ਵਿੱਚ, ਉਹਦੇ ਨਾਲ ਫਿਰ ਸੱਟ ਜ਼ਿਆਦਾ ਲੱਗਦੀ ਆ। ਉਹਨੇ ਮੇਰੀ ਹੱਡੀ ਨੂੰ ਫ੍ਰੈਕਚਰ ਕਰ ਦਿੱਤਾ ਔਰ ਉਹ ਅੰਦਰਲੇ ਪਾਸੇ ਛੋਟਾ ਜਿਹਾ ਹੋਲ ਹੋਇਆ, ਉਹਦੇ ਕਰਕੇ ਜਿਹੜੀ ਆ ਸਪਾਈਲਿੰਗ ਆ ਉਹਦੇ ਕਰਕੇ ਹੋਈ ਆ, ਹੱਡੀ ਤੇ ਸੱਟ ਲੱਗਣ ਕਰਕੇ ਸੋਜ ਪਈ ਆ।
ਹੂੰ ਹੂੰ
ਤੇ ਬਾਕੀ ਇਹ ਜਿਹੜਾ ਇਹ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੈ। ਇੱਕ ਗੱਲ ਸੋਚਣ ਵਾਲੀ ਆ, ਇੱਕ ਦੇਸ਼ ਦੇ ਵਿੱਚ ਨਾਰਾ ਲਾਇਆ ਜਾਂਦਾ ਜੈ ਜਵਾਨ ਜੈ ਕਿਸਾਨ, ਉਹ ਮਤਲਬ ਇੱਕ ਬਹੁਤ ਵੱਡਾ ਹੈਗਾ ਸੰਦੇਸ਼ ਦੇਸ਼ ਦੇ ਵਿੱਚ।
ਹੂੰ
ਜਵਾਨ ਸਰਹੱਦ ਤੇ ਲੜਦਾ ਤੇ ਕਿਸਾਨ ਖੇਤ ਵਿੱਚ ਲੜਦਾ, ਉਹ ਦੋਨਾਂ ਹੀ ਸੱਪਾਂ ਦੀਆਂ ਸਿਰੀਆਂ ਤੇ ਖੇਡਣ ਵਾਲਾ ਕੰਮ ਆ। ਜਦੋਂ ਉਹ ਬੰਦੇ ਆਪਣਾ ਹੱਕ ਮੰਗਦੇ ਆ ਤੇ ਨਾ ਹੁਣ ਫੌਜੀਆਂ ਨੂੰ ਮਿਲ ਰਿਹਾ ਨਾ ਕਿਸਾਨ ਨੂੰ ਮਿਲ ਰਿਹਾ, ਅਸੀਂ ਇੱਥੇ ਕੀ ਨਹੀਂ ਕਰ ਸਕਦੇ? ਕਾਰਨ ਕੀ ਆ? ਸਾਨੂੰ ਇੱਕ ਪੰਜਾਬੀ ਸੂਬਾ ਪਹਿਲਾਂ ਤੋਂ ਹੀ ਮੋਹਰੀ ਰਿਹਾ, ਚਾਹੇ ਉਹ ਦੇਸ਼ ਦੀ ਆਜ਼ਾਦੀ ਦਾ ਟਾਈਮ ਹੋਵੇ, ਚਾਹੇ ਉਹ ਅਬਦਾਲੀਆਂ ਦਾ ਟਾਈਮ ਹੋਵੇ, ਚਾਹੇ ਉਹ ਹੁਣ ਦਾ ਹੋਵੇ। ਆਪਣਾ ਪਹਿਲਾ ਸੰਘਰਸ਼ ਵੀ ਪਹਿਲਾਂ ਪੰਜਾਬ ਚੋਂ ਹੀ ਤੁਰਿਆ। ਇਸ ਕਰਕੇ ਪੰਜਾਬ ਹਮੇਸ਼ਾ ਹੀ ਸੈਂਟਰ ਸਰਕਾਰ ਦੀ ਨਜ਼ਰ ਵਿੱਚ ਰੜਕਦਾ ਰਿਹਾ ਔਰ ਇਹ ਰੜਕਦਾ ਰਹਿਣਾ। ਇਸ ਕਰਕੇ ਸਾਡੇ ਨਾਲ ਇਹ ਜਿਹੜੇ ਧੱਕੇ ਆ, ਸਾਨੂੰ ਦਬਾਉਣਾ, ਸਾਡੀ ਖੇਤੀ ਨੂੰ ਨੁਕਸਾਨ ਪਾਉਣਾ ਪਹੁੰਚਾਉਣਾ, ਪੰਜਾਬ ਚੋਂ ਨਸ਼ਾ ਬੰਦ ਨਾ ਹੋਣਾ, ਪੰਜਾਬ 'ਚ ਬੇਅਦਬੀਆਂ ਹੋਣੀਆਂ, ਪੰਜਾਬ ਦੇ ਵਿੱਚ ਬਾਰਡਰਾਂ ਦੇ ਉੱਤੋਂ ਲਾਸ਼ਾਂ ਆਉਣੀਆਂ, ਇਹ ਸਾਰਾ ਕੁਝ ਉਸੇ ਪ੍ਰਾਪੋਗੰਡੇ ਦਾ ਇੱਕ ਹਿੱਸਾ ਆ।
ਅੱਛਾ ਖਾਲਸਾ ਜੀ, ਫਿਰ ਤੁਸੀਂ ਉੱਥੋਂ ਆਏ ਹੈਗੇ ਆ, ਹੁਣ ਜਿਵੇਂ ਕੱਲ ਵੀ ਦੇਰ ਰਾਤ ਤੱਕ ਮੀਟਿੰਗ ਚੱਲਦੀ ਰਹੀ ਹੈ, ਇੱਕ ਡੇਢ ਵੱਜ ਗਿਆ ਸੀਗਾ, ਫਿਰ ਹੁਣ ਅਠਾਰਾਂ ਤਰੀਕ ਦਾ ਜਿਹੜਾ ਦੁਬਾਰਾ ਮੀਟਿੰਗ ਦਾ ਸੱਦਾ ਹੈ, ਲੱਗਦਾ ਹੈ ਮੀਟਿੰਗ ਦੇ ਵਿੱਚ, ਕਿਉਂਕਿ ਕੱਲ ਜਿਹੜੀ ਮੀਟਿੰਗ ਵਧੀਆ ਮਾਹੌਲ ਦੇ ਵਿੱਚ ਕਹਿੰਦੇ ਹੋਈ ਹੈਗੀ ਹੈ, ਤੇ ਹੁਣ ਅਠਾਰਾਂ ਤਰੀਕ ਵਾਲੀ ਮੀਟਿੰਗ ਦੇ ਵਿੱਚ ਜਿਹੜਾ ਕੋਈ ਨਾ ਕੋਈ ਆਪਣੇ ਹੱਕ ਦੇ ਵਿੱਚ ਫੈਸਲਾ ਆ ਸਕਦਾ।
ਉਹ ਜਿਹੜੀ ਵਧੀਆ ਮਾਹੌਲ 'ਚ ਹੋਈ, ਉਹਦਾ ਕਾਰਨ ਸੀ ਕਿ ਹੁਣ ਐਤਕੀ ਧਿਰਾਵਾਂ ਸਾਰੀਆਂ ਬੈਠੀਆਂ ਸੀ। ਸੰਯੁਕਤ ਮੋਰਚੇ ਵੱਲੋਂ ਵੀ ਸਰਦਾਰ ਮਨਜੀਤ ਸਿੰਘ ਰਾਏ ਸੀਗੇ ਵਿੱਚ, ਔਰ ਗੈਰ ਰਾਜਨੀਤਿਕ ਦੇ ਵਿੱਚੋਂ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਨਹੀਂ ਉਹ ਸੀਗੇ, ਔਰ ਸਭ ਤੋਂ ਵੱਡੀ ਗੱਲ ਹੈ ਪੰਜਾਬ ਸਰਕਾਰ ਸੀ ਵਿੱਚ, ਇੱਕ ਮੀਡੀਆ ਸੀ, ਜਿਹੜਾ ਵੀ ਕਿਸੇ ਨੇ ਬਿਆਨ ਦਿੱਤਾ ਮਤਲਬ ਅੰਦਰ ਉਹ ਸਾਰਾ ਰਿਕਾਰਡ ਹੋ ਗਿਆ। ਹੁਣ ਉੱਥੇ ਨਾ ਤਾਂ ਸੈਂਟਰ ਸਰਕਾਰ ਗਲਤ ਬੋਲ ਸਕਦੀ ਸੀ, ਨਾ ਆਮ ਆਦਮੀ ਪਾਰਟੀ ਬੋਲ ਸਕਦੀ, ਨਾ ਕਿਸਾਨ। ਜਿਹੜੀ ਗੱਲ ਹੋਣੀ ਸੀ ਉਹ ਮੀਡੀਆ ਦੀ ਨਜ਼ਰ ਵਿੱਚ ਪੋਜ਼ਿਟਿਵ ਹੋਣੀ ਸੀ। ਅਸਲ ਵਿੱਚ ਇਹ ਜਿਹੜਾ ਚੌਥਾ ਸਤੰਭ ਆ ਸਾਡਾ, ਇਸੇ ਕਰਕੇ ਕਾਰਗਰ ਸੀ ਕਿ ਸਾਡਾ ਚੌਥਾ ਸਤੰਭ ਆ ਜਿਹੜਾ ਉਹ ਗੱਲ ਨੂੰ ਫੜ ਲੈਂਦਾ ਵੀ ਭਾਈ ਤੂੰ ਆ ਗਲਤ ਗੱਲ ਕਹੀ ਆ, ਤੂੰ ਕਿਉਂ ਕਹੀ ਆ, ਤੂੰ ਕਹੀ ਸੀ, ਤੂੰ ਇਹਦਾ ਹੁਣ ਹੱਲ ਕਿਉਂ ਨਹੀਂ ਕੀਤਾ। ਹੁਣ ਪ੍ਰਧਾਨ ਮੰਤਰੀ ਦੇ ਉੱਤੇ ਅਸੀਂ ਪਹਿਲਾਂ ਵੀ ਯਕੀਨ ਕਰ ਚੁੱਕੇ ਹਾਂ, ਭਾਵੇਂ ਉਹਨਾਂ ਨੇ ਉਹ ਯਕੀਨ ਸਾਡਾ ਤੋੜ ਦਿੱਤਾ, ਕਿਉਂਕਿ ਪ੍ਰਾਈਮ ਮਿਨਿਸਟਰ ਦਾ ਜਿਹੜਾ ਅਹੁਦਾ ਉਹ ਇੱਕ ਰਿਸਪੈਕਟੇਬਲ ਅਹੁਦਾ, ਉਹਦੀ ਇੱਕ ਗੱਲ ਕਹੀ ਦਾ ਕੋਈ ਮੁੱਲ ਹੁੰਦਾ। ਜੇ ਉਹ ਮੁੱਲ ਆਪਣੀ ਗੱਲ ਦਾ ਰੱਖ ਲੈਂਦਾ ਤਾਂ ਉਹਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਸੀ, ਅਸੀਂ ਆਪੇ ਦੁਬਾਰਾ ਵੋਟਾਂ ਪਾ ਦਿੰਦੇ। ਉਹਨਾਂ ਨੇ ਆਪਣੀ ਗੱਲ ਦਾ ਮੁੱਲ ਨਹੀਂ ਰੱਖਿਆ, ਜਿਹੜਾ ਸਾਡੇ ਨਾਲ ਵਾਅਦਾ ਕੀਤਾ ਉਹਨੇ ਵਾਅਦਾ ਤੋੜ ਦਿੱਤਾ। ਉਹਨਾਂ ਨੇ ਨਾ ਤਾਂ ਉਹ ਸਵਾਮੀਨਾਥਨ ਕਮਿਸ਼ਨ ਲਾਗੂ ਕੀਤਾ, ਨਾ ਉਹਨਾਂ ਨੇ ਜਿਹੜਾ ਆ ਸਾਡੇ ਨਾਲ ਤਿੰਨ ਕਾਨੂੰਨ ਜਿਹੜੇ ਰਿਪੀਲ ਕੀਤੇ ਆ, ਉਹ ਲਿਖਤੀ ਉਹਨਾਂ ਦਾ ਪ੍ਰੂਫ ਦਿੱਤਾ। ਨਾ ਸਾਡਾ ਜਿਹੜਾ ਮੈਕਸਿਮਮ ਸਪੋਰਟ ਪ੍ਰਾਈਸ ਆ, ਨਾ ਸਾਡੀ ਉਹਦੀ ਕੋਈ ਗੱਲ ਕੀਤੀ। ਮਤਲਬ ਉਹ ਸਾਰੀਆਂ ਗੱਲਾਂ ਕਰਕੇ ਦੁਬਾਰਾ ਭੱਜ ਗਿਆ। ਔਰ ਇਹ ਇਹ ਸਭ ਤੋਂ ਵੱਡੀ ਮੰਦਭਾਗੀ ਗੱਲ ਆ, ਇੱਕ ਦੇਸ਼ ਦਾ ਉਹ ਵਨ ਪਰਸਨ, ਅਸੀਂ ਵਨ ਪਰਸਨ ਕਿਹਨੂੰ ਕਹਿੰਦੇ? ਜਿਹੜਾ ਦੇਸ਼ ਦਾ ਸਭ ਤੋਂ ਸਰਮੌਰ ਆ। ਜੇ ਉਹ ਬੰਦਾ ਆਪਣੀ ਜ਼ਬਾਨ ਤੇ ਨਹੀਂ ਖੜਦਾ ਤੇ ਉਹਦੇ ਥੱਲੇ ਵਾਲੇ ਕੀ ਕਰਨਗੇ? ਮਤਲਬ ਹੁਣ ਤੜੀ ਪਾਰ ਗੁੰਡੇ, ਬਲਾਤਕਾਰੀ, ਬੰਬ ਚਲਾਉਣ ਵਾਲੇ ਸਾਧ, ਉਹ ਸਾਰੇ ਤਾਂ ਉਹਨੇ ਮੁੱਖ ਮੰਤਰੀ ਮੰਤਰੀ ਬਣਾ ਲਏ ਆ, ਤੇ ਹੁਣ ਉਹ ਕੀ ਕਰ ਸਾਡੇ ਨਾਲ ਕੀ ਨਿਆਂ ਕਰਨਗੇ? ਸਾਨੂੰ ਆਸ ਤਾਂ ਕੋਈ ਨਹੀਂ ਆ ਉਹਨਾਂ ਤੋਂ, ਪਰ ਮੀਡੀਆ ਦੇ ਵਿੱਚ ਉਹਨਾਂ ਦੀ ਜਿਹੜੀ ਆ ਬੇਕਦਰੀ ਹੋਊਗੀ ਜੇ ਉਹ ਆਪਣੀ ਗੱਲ ਤੇ ਨਹੀਂ ਖੜਨਗੇ। ਕਿੰਨੇ ਸਾਲ ਹੋ ਗਏ ਪ੍ਰਧਾਨ ਮੰਤਰੀ ਬਣੇ ਨੂੰ, ਕਦੇ ਮੀਡੀਆ ਤੇ ਮੁਖਾਤਬ ਹੋਇਆ? ਉਹ ਤਾਂ ਇੱਕ ਦੂਏ ਦੇ ਉੱਤੋਂ ਅਨਾਉਂਸ ਕਰਕੇ ਚੱਲਿਆ ਜਾਂਦਾ, ਕਦੇ ਵੀ ਉਹ ਮੀਡੀਆ ਤੇ ਮੁਖਾਤਬ ਨਹੀਂ ਹੋਇਆ। ਜਦ ਕਿ ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ ਆਪਣੀਆਂ ਪ੍ਰਾਪਤੀਆਂ, ਆਪਣਾ ਕੋਈ ਕਾਰਜ ਮੀਡੀਆ 'ਚ ਆ ਕੇ ਗਿਣਾਵੇ, ਉਹ ਨਹੀਂ ਗਿਣਾ ਰਿਹਾ। ਕਾਰਨ ਕੀ ਆ? ਕਿਉਂਕਿ ਉਹਦੇ ਕੋਲ ਗਿਣਾਉਣ ਨੂੰ ਕੁਛ ਹੈ ਨਹੀਂਗਾ। ਜਿਹੜੀਆਂ ਉਹਨੇ ਗੱਲਾਂ ਕਹੀਆਂ ਸੀ ਉਹ ਸਾਰੀਆਂ ਦੀਆਂ ਸਾਰੀਆਂ ਅੱਜ ਜ਼ੀਰੋ ਤੇ ਖੜੀਆਂ ਨੇ। ਤੇ ਅੱਜ ਹੋ ਇਹ ਰਿਹਾ ਵੀ ਜਿੱਥੇ ਦੇਸ਼ ਨੇ ਪ੍ਰਗਤੀ ਕਰਨੀ ਸੀਗੀ, ਉੱਥੇ ਇੱਕੋ ਹੀ ਜੰਗ ਲੜੀ ਜਾ ਰਹੀ ਆ, ਜਾਂ ਹਿੰਦੂ ਸਿੱਖ ਦੀ ਆ, ਜਾਂ ਹਿੰਦੂ ਮੁਸਲਮਾਨ ਦੀ ਆ, ਜਾਂ ਹਿੰਦੂ ਈਸਾਈ ਦੀ ਆ। ਉਹ ਜੰਗ ਤੁਸੀਂ ਪਿੰਡਾਂ 'ਚ ਚਲੇ ਜਾਓ, ਸਾਡੇ ਪਿੰਡਾਂ ਦਾ ਭਾਈਚਾਰਾ, ਗੁਰਦੁਆਰੇ ਅਖੰਡ ਪਾਠ ਹੋਵੇ, ਸਾਡੀਆਂ ਪੰਡਤਾਂ ਦੀਆਂ ਬੀਬੀਆਂ ਲੰਗਰ ਬਣਾਉਂਦੀਆਂ, ਅਸੀਂ ਛਕਦੇ ਆ। ਸਾਡੇ 'ਚ ਇਹ ਗੱਲ ਹੀ ਹੈ ਨਹੀਂ, ਇਹ ਸਿਰਫ ਕੁਰਸੀ ਤੋਂ ਗੱਲ ਆਉਂਦੀ ਆ, ਉਹ ਆਉਂਦੀ ਆ ਤਾਂ ਦੰਗੇ ਹੁੰਦੇ ਆ। ਇਹ ਚੀਜ਼ਾਂ ਉਹਨਾਂ ਨੂੰ ਇਹ ਸਾਡੀਆਂ ਗੱਲਾਂ ਛਪਾਉਣ ਦੇ ਲਈ ਉੱਤੋਂ ਕਈ ਤਰ੍ਹਾਂ ਦੇ ਕਾਰਜ ਕਰਦੇ ਆ, ਜਦ ਕਿ ਇਹ ਜਿਹੜੇ ਕਾਰਜ ਆ ਇਹ ਹੋਣੇ ਨਹੀਂ ਚਾਹੀਦੇ। ਸਾਡਾ ਜਿਹੜਾ ਸਾਡਾ ਜਿਹੜਾ ਪ੍ਰਧਾਨ ਮੰਤਰੀ ਆ, ਉਹਨੂੰ ਇਸ ਗੱਲ ਦੀ ਥੋੜ੍ਹੀ ਜਿਹੀ ਸ਼ਰਮ ਹੋਣੀ ਚਾਹੀਦੀ ਆ ਵੀ ਮੇਰੇ ਦੇਸ਼ ਦਾ ਕਿਸਾਨ, ਉਹਨੇ ਦੇਸ਼ ਨੂੰ ਇੱਕ ਕ੍ਰਾਈਸਿਸ ਚੋਂ ਕੱਢਿਆ, ਬਹੁਤ ਅੰਨ ਪੈਦਾ ਕਰਕੇ ਦਿੱਤਾ, ਉਹਨੇ ਸਾਡੀ ਜਿਹੜੀ ਦੇਸ਼ ਦੀ ਹਾਲਤ ਉਹਨੂੰ ਸੁਧਾਰਿਆ। ਅਸੀਂ ਕਰੋਨਾ ਕਾਲ ਦੇ ਵਿੱਚ ਵੀ ਖੇਤੀ ਜਿਹੜੀ ਆ ਸਾਡੀ ਉਹ ਬੰਦ ਨਹੀਂ ਹੋਈ, ਅਸੀਂ ਲੋਕਾਂ ਨੂੰ ਘਰਾਂ ਦੇ ਵਿੱਚ ਬੈਠਿਆਂ ਲੰਗਰ ਦਿੱਤਾ ਔਰ ਦੇਸ਼ ਨਹੀਂ ਵਿਦੇਸ਼ਾਂ 'ਚ ਵੀ ਦਿੱਤਾ, ਔਰ ਅਸੀਂ ਆਕਸੀਜਨ ਦਾ ਵੀ ਪ੍ਰਬੰਧ ਕਰਕੇ ਦਿੱਤਾ। ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਸਾਨੂੰ ਮੌਕਾ ਤਾਂ ਦਿਓ ਇੱਕ, ਸਾਨੂੰ ਆਜ਼ਾਦੀ ਤਾਂ ਦਿਓ, ਸਾਨੂੰ ਫਰੀਡਮ ਤਾਂ ਦਿਓ ਵੀ ਭਾਈ ਅਸੀਂ ਤੁਹਾਡੇ ਲਈ ਸਪੋਰਟ ਤੇ ਖੜੇ ਹਾਂ, ਸਬਸਿਡੀਆਂ ਨੇ, ਸਾਰਾ ਕੁਝ ਆ, ਤੁਸੀਂ ਕਰਕੇ ਵਿਖਾਓ ਇੱਕ ਵਾਰੀ, ਅਸੀਂ ਕਰਕੇ ਵਿਖਾਵਾਂਗੇ। ਸਾਡੀਆਂ ਜਿਹੜੀਆਂ ਚੀਜ਼ਾਂ ਨਹੀਂ ਇੱਥੇ ਪੈਦਾ ਹੁੰਦੀਆਂ ਅਸੀਂ ਉਹ ਵੀ ਕਰ ਦਿਆਂਗੇ। ਪਰ ਕਾਰਨ ਕੀ ਆ? ਦੇਸ਼ ਨਹੀਂ ਚਾਹੁੰਦਾ, ਸਾਡਾ ਜਿਹੜਾ ਦੇਸ਼ ਦਾ ਸਾਡੀ ਵਨ ਪਰਸਨ ਕੁਰਸੀ ਆ, ਉਹ ਨਹੀਂ ਚਾਹੁੰਦੀ ਕਿ ਪੰਜਾਬ ਆਪਣੇ ਪੈਰਾਂ ਤੇ ਖੜਾ ਹੋਵੇ। ਤਾਂ ਕਰਕੇ ਸਾਨੂੰ ਨਸ਼ਿਆਂ ਵਿੱਚ, ਸਾਨੂੰ ਧਰਨਿਆਂ ਵਿੱਚ, ਸਾਡੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਚੱਕ ਕੇ ਇੱਕ ਨਵੇਂ ਨਵੇਂ ਮੁੱਦੇ ਤੋਰ ਦੇਣੇ ਜਾਂ ਉਹਨਾਂ ਨੂੰ ਫੜ ਲੈਣਾ। ਜੇ ਕਿੱਡੀ ਕੁ ਵੱਡੀ ਗੱਲ ਆ ਸਰਕਾਰ ਦੇ ਲਈ ਇੱਕ ਨਸ਼ਾ ਬੰਦ ਕਰਨਾ, ਇੱਕ ਐਸ ਐਚ ਓ ਨੂੰ ਕਹਿ ਦੇਣਾ ਵੀ ਤੇਰੇ ਏਰੀਏ 'ਚ ਜਿੰਨੇ ਆ ਨਸ਼ੇ ਵਾਲੇ ਚੱਕ ਲਾ ਵੀ, ਉਹ ਦੋ ਘੰਟਿਆਂ 'ਚ ਚੱਕ ਲੂ। ਪਰ ਕਰਨ ਹੀ ਨਹੀਂ ਦੇ ਰਹੇ ਨਾ, ਕਿਉਂਕਿ ਉੱਤੇ ਪੁਸ਼ਪ ਪਨਾਈ ਉਹਨਾਂ ਦੀ ਜਿਹੜੀ ਆ। ਹੁਣ ਸਿੱਧੂ ਮੂਸੇ ਵਾਲਾ ਮਰਿਆ, ਬੰਦੇ ਨੇ ਸ਼ਰੇਆਮ ਉਹਨੇ ਬਿਆਨ ਦਿੱਤਾ ਵੀ ਭਾਈ ਮੈਂ ਮਾਰਿਆ, ਤੇ ਉਹਨੂੰ ਜਿਹੜੀ ਆ ਉਹ ਪੁਲਿਸ ਲੈ ਕੇ ਜਾਂਦੀ ਆ ਸਨਮਾਨ ਦੇ ਨਾਲ ਬਿਸ਼ਨੋਈ ਨੂੰ, ਤੇ ਜਦੋਂ ਭਾਨੇ ਸਿੱਧੂ ਨੂੰ ਲੈ ਜਾਂਦੀ ਆ ਸਿਰ ਤੋਂ ਫੜ ਫੜ ਕੇ ਗੱਡੀ 'ਚ ਧੱਕਦੀ ਆ, ਕਿੱਡਾ ਕੁ ਕ੍ਰਿਮੀਨਲ ਆ। ਗੱਲ ਪਤਾ ਕੀ ਆ, ਸਾਡੇ ਨਾਲ ਇਹ ਧੱਕਾ ਹੁੰਦਾ ਰਿਹਾ, ਹੁੰਦਾ ਹੈ ਔਰ ਹੁੰਦਾ ਰਹਿਣਾ ਆ, ਲੋਕਾਂ ਨੂੰ ਜਾਗਣਾ ਪੈਣਾ।
ਧੰਨਵਾਦ ਜੀ। ਇਹ ਸਨ ਖਾਲਸਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਸ਼ੰਭੂ ਦੇ ਜਦੋਂ ਗਏ ਆ ਤੇ ਉਹਨਾਂ ਦੇ ਉੱਪਰ ਜਿਹੜਾ ਗੋਲੀਬਾਰੀ ਹੋਈ ਹੈ ਤੇ ਉਹਦੇ ਵਿੱਚ ਹੁਣ ਜਿਹੜੀ ਆ ਹੱਡੀ ਜਿਹੜੀ ਉਹਨਾਂ ਦੀ ਕਰੈਕ ਹੋਈ ਹੈ ਤੇ ਉਹ ਜ਼ਖਮੀ ਹੋਏ ਆ। ਫਿਲੌਰ ਤੋਂ ਮਨੀਸ਼ ਬਾਵਾ, jagbani.